ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗੀ ਕਿ ਜਿਹੜਾ ਮੇਰਾ ਆਪਣਾ ਇੱਕ ਪਰਸਨਲ ਐਕਸਪੀਰੀਅੰਸ ਹੈ ਕਿ ਬੱਚਿਆਂ ਨੂੰ ਸਹੂਲਤਾਂ ਤੋਂ ਜ਼ਿਆਦਾ ਸੰਸਕਾਰ ਦਿਓ। ਅੱਜ ਦੇ ਪੇਰੈਂਟਸ ਬੱਚਿਆਂ ਨੂੰ ਮੈਕਸੀਮਮ ਸਹੂਲਤਾਂ ਪ੍ਰੋਵਾਈਡ ਕਰ ਰਹੇ ਨੇ, ਬ੍ਰੈਂਡਡ ਕੱਪੜੇ, branded shoes, branded watches, everything branded ਦੇਣ ਦੀ ਕੋਸ਼ਿਸ਼ ਕਰਦੇ ਨੇ ਅਤੇ ਉਹ ਕਹਿੰਦੇ ਨੇ ਵੀ ਇਹਦੇ ਨਾਲ ਸਾਡਾ ਇੱਕ ਸਟੇਟਸ ਸਿੰਬਲ ਬਣ ਜਾਂਦਾ। ਨੋ ਡਾਊਟ ਸਟੇਟਸ ਸਿੰਬਲ ਬਣਦਾ, ਪਰ ਜਦੋਂ ਉਹ ਬੱਚੇ ਤੁਹਾਡੇ ਤੋਂ ਇਹ ਚੀਜ਼ਾਂ ਲੈਣੀਆਂ ਗਿੱਝ ਗਏ ਤਾਂ ਉਹ ਆਪ ਮਿਹਨਤ ਕਰਨੀ ਛੱਡ ਦੇਣਗੇ। ਪਰ ਜੇ ਤੁਸੀਂ ਸੰਸਕਾਰ ਦਿਓਗੇ, ਉਹਨਾਂ ਨੂੰ ਜੀਣਾ ਸਿਖਾਓਗੇ, ਉਹਨਾਂ ਨੂੰ ਮੋਰਲ ਵੈਲਿਊਜ਼ ਦਿਓਗੇ, ਤੇ ਉਹਨਾਂ ਨੂੰ ਜੀਣਾ ਆ ਜਾਏਗਾ। ਜੀਣ ਜੋਗਾ ਬਣਾਉਣ ਨਾਲੋਂ ਜੀਣਾ ਸਿਖਾਉਣਾ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਮੇਰੇ ਹਰ ਮਾਂ-ਬਾਪ ਨੂੰ ਇਹ ਕਹਿਣਾ ਕਿ ਜੇ ਤੁਸੀਂ ਇਕੱਲੀਆਂ ਸਹੂਲਤਾਂ ਦੇ ਦਿੱਤੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕੋਈ ਦੁੱਖ ਤਕਲੀਫ ਹੋਈ, ਉਹ ਬੱਚੇ ਉਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰ ਸਕਣਗੇ। ਇਹ ਤੁਸੀਂ ਆਪਣੇ ਹੀ ਬੱਚਿਆਂ ਨਾਲ ਬੇਇਨਸਾਫੀ ਕਰ ਰਹੇ ਹੋ। ਪਰ ਜੇ ਤੁਸੀਂ ਬੱਚਿਆਂ ਨੂੰ ਸੰਸਕਾਰ ਦੇ ਦਿੱਤੇ ਤੇ ਫਿਰ ਚਾਹੇ ਕਿਸੇ ਤਰ੍ਹਾਂ ਦਾ ਵਕਤ ਆ ਜਾਏ, ਉਹ ਤੁਹਾਡੇ ਦਿੱਤੇ ਹੋਏ ਸੰਸਕਾਰ ਹਰ ਵੇਲੇ ਉਹਨਾਂ ਦੇ ਕੰਮ ਆਉਣਗੇ। ਚਾਹੇ ਦੁੱਖ ਹੋਵੇ, ਚਾਹੇ ਸੁੱਖ ਹੋਵੇ, ਉਹ ਉਸ ਦੇ ਵਿੱਚੋਂ ਨਿਕਲਣਾ ਜਾਣਦੇ ਨੇ। ਪਰ ਜੇ ਤੁਸੀਂ ਸਿਰਫ ਸਹੂਲਤਾਂ ਦੇ ਦਿੱਤੀਆਂ, ਉਹਨਾਂ ਨੂੰ ਕੋਈ ਰਸਤਾ ਨਹੀਂ ਨਜ਼ਰ ਆਉਣਾ ਜਦੋਂ ਕਿਤੇ ਉਹਨਾਂ ਦੇ ਅੱਗੇ ਹਨੇਰਾ ਆ ਗਿਆ। ਇਸ ਕਰਕੇ ਬੱਚਿਆਂ ਨੂੰ ਮੋਰਲ ਵੈਲਿਊ ਸਿਖਾਓ, ਬੱਚਿਆਂ ਨੂੰ ਸੰਸਕਾਰ ਦਿਓ। ਜਿਨ੍ਹਾਂ ਨੂੰ ਤੁਸੀਂ ਸੰਸਕਾਰ ਦੇ ਦਿੱਤੇ, ਉਹਨਾਂ ਲਈ ਧਨ ਜੋੜਨ ਦੀ ਕੋਈ ਲੋੜ ਨਹੀਂ ਹੈ। ਉਹ ਆਪਣੇ ਆਪ ਇੰਨਾ ਧਨ ਕਮਾ ਲੈਣਗੇ ਕਿ ਉਹ ਹਰ ਤਰ੍ਹਾਂ ਦੀਆਂ ਸਹੂਲਤਾਂ ਖਰੀਦ ਸਕਣਗੇ, ਹਰ ਤਰ੍ਹਾਂ ਦਾ ਬ੍ਰੈਂਡਡ ਸਮਾਨ ਲੈ ਸਕਣਗੇ। ਸਿਰਫ ਅਤੇ ਸਿਰਫ ਤੁਹਾਡਾ ਕੰਮ ਹੈ ਉਹਨਾਂ ਦਾ ਪ੍ਰੋਪਰ ਢੰਗ ਨਾਲ ਬਰੋਟਅਪ ਕਰਨਾ, ਉਹਨਾਂ ਦੀ ਪਰਸਨੈਲਿਟੀ ਦਾ ਵਿਕਾਸ ਕਰਨਾ। ਬਸ ਇਹੀ ਕੀਮਤੀ ਐਸਟਸ ਦਾ ਜੇ ਤੁਸੀਂ ਕੰਮ ਕਰ ਦਿਓਗੇ ਤੇ ਆਉਣ ਵਾਲਾ ਜੀਵਨ ਜਿੱਥੇ ਤੁਹਾਡਾ ਸੁਹਾਲਾ ਹੋਵੇਗਾ, ਉੱਥੇ ਬੱਚਿਆਂ ਦਾ ਵੀ ਗੋਲਡਨ ਪੀਰੀਅਡ ਹੋਏਗਾ। ਇਸ ਕਰਕੇ ਇਸ ਗੱਲ 'ਤੇ ਜ਼ਰੂਰ ਧਿਆਨ ਦੇਣਾ ਕਿ ਸਾਨੂੰ ਬੱਚਿਆਂ ਨੂੰ ਸੰਸਕਾਰ ਦੇਣੇ ਕਿੰਨੇ ਜ਼ਰੂਰੀ ਨੇ।